ਸੱਚੇ ਪਾਤਸ਼ਾਹ ਦੇ ਜਨਮ ਦਿਹਾੜੇ ਦੇ ਉੱਤੇ ਇਸ ਸੈਂਟਰ ਦਾ ਉਦਘਾਟਨ ਕੀਤਾ ਤੇ ਸੁਖਮਨੀ ਸਾਹਿਬ ਦਾ ਪਾਠ ਕਰਕੇ ਇਹਨੂੰ ਜਿਹੜਾ ਓਪਨ ਕੀਤਾ। ਕੀ ਕਹੋ?
ਸਾਰੀ ਸੰਗਤ ਨੂੰ ਬਾਬਾ ਜੀ ਦੇ ਬਰਥਡੇ ਦੀਆਂ ਲੱਖ ਲੱਖ ਵਧਾਈਆਂ ਤੇ ਸਾਡੇ ਮਾਮ ਕ੍ਰਿਸ਼ਨਾ ਜੀ, ਉਹਨਾਂ ਦੇ ਨਾਮ ਉੱਪਰ ਅਸੀਂ ਅੱਜ ਇਹ ਸੈਂਟਰ, ਸੀਨੀਅਰ ਸੈਂਟਰ ਖੋਲ੍ਹਿਆ। ਤੇ ਸਭ ਤੋਂ ਪਹਿਲਾਂ ਮੈਂ ਤਹਿ ਦਿਲੋਂ ਮੀਰੀਅਮ, ਮੇਰੀ ਦੋਸਤ ਜਿਹੜੀ ਮੈਨੂੰ ਇੱਥੇ ਲੈ ਕੇ ਆਈ ਤੇ ਮੈਨੂੰ ਉਪਕਾਰ ਨਾਲ ਮਿਲਾਇਆ ਉਪਕਾਰ, ਤੇ ਅਸੀਂ ਰਲ ਕੇ ਫਿਰ ਅਸੀਂ ਸੋਚਿਆ ਕਿ ਇੱਥੇ ਕੁਝ ਕਰੀਏ ਕਮਿਊਨਿਟੀ ਵਾਸਤੇ। So he is already doing volunteer work ਬਹੁਤ ਜ਼ਿਆਦਾ, ਤੇ ਇਹ ਅੱਗੇ ਇਹਨਾਂ ਨੇ ਸਾਨੂੰ ਮੌਕਾ ਦਿੱਤਾ ਤੇ ਅਸੀਂ ਅੱਜ ਦੇਖ ਲਓ ਤੁਹਾਡੇ ਸਾਹਮਣੇ ਉਹਨਾਂ ਮਹਾਰਾਜ ਦੀ ਕਿਰਪਾ ਦੇ ਨਾਲ ਇੱਥੇ ਲਹਿਰਾਂ ਬਹਿਰਾਂ ਆ। ਮੈਂ ਚਾਹੁੰਦੀ ਆ ਕਿ ਹਰ ਮੁਹੱਲੇ ਵਿੱਚ, ਹਰ ਇੱਕ ਬਲਾਕ ਵਿੱਚ ਆਪਣਾ ਆਪਣਾ ਇਦਾਂ ਦਾ ਗਰੁੱਪ ਚਲਾਓ, ਤਾਂ ਕਿ ਆਪਣੇ ਲੋਕੀ ਸਾਨੂੰ ਪਾਗਲ ਨਾ ਕਹਿਣ। ਜਿਹੜੇ ਬਜ਼ੁਰਗ ਸਾਡੇ ਆਪੇ ਗੱਲਾਂ ਕਰਦੇ ਆ ਬੈਠੇ ਔਰ ਉਹਨਾਂ ਨੂੰ ਕਹਿੰਦੇ ਇਹ ਪਾਗਲ ਹੋ ਗਿਆ। ਉਹ ਪਾਗਲ ਨਹੀਂ, ਉਹਨਾਂ ਨੂੰ ਡਿਪਰੈਸ਼ਨ ਆ, ਕਿਉਂਕਿ ਉਹਨਾਂ ਨੂੰ ਕੋਈ ਬਾਤ ਨਹੀਂ ਪੁੱਛਦਾ, ਨਾ ਕਮਿਊਨਿਟੀ ਵਾਲੇ, ਈਵਨ ਆਪਣੇ ਜਿਹੜੇ ਧਾਰਮਿਕ ਸਥਾਨ ਵੀ ਆ, ਉੱਥੇ ਵੀ ਉਹ ਜਾਂਦੇ ਆ, ਉੱਥੇ ਵੀ ਉਹ ਅਬਿਊਜ਼ ਦਾ ਸ਼ਿਕਾਰ ਹੁੰਦੇ ਆ। ਕਈ ਜਿਹੜੇ ਹੋਰ ਹੋਰ ਸੰਸਥਾਵਾਂ ਆ ਚੱਲਦੀਆਂ ਆ, ਕਈ ਤਾਂ ਬਹੁਤ ਅੱਛੇ ਕੰਮ ਕਰ ਰਹੇ ਆ। ਅਸੀਂ ਇਹੀ ਚਾਹੁੰਦੇ ਆ ਕਿ ਇਹ ਦਿਨ ਦੁੱਗਣੀ ਤੇ ਰਾਤ ਚੌਗਣੀ ਸਾਡਾ ਇਹ ਸੈਂਟਰ ਕਰੇ। ਅਸੀਂ ਰਾਈਡ ਵੀ ਪ੍ਰੋਵਾਈਡ ਕਰਾਂਗੇ ਜਿਹੜੇ ਬਜ਼ੁਰਗਾਂ ਕੋ ਇੱਥੇ ਪਹੁੰਚਣ ਤੱਕ ਜ਼ਰੂਰਤ ਆ। ਇੱਥੇ ਗੇਮਸ ਹੋਇਆ ਕਰੂਗੀਆਂ ਤੇ ਆਰਟ ਐਂਡ ਕਰਾਫਟ ਦੀਆਂ ਕਲਾਸਾਂ ਲੱਗਣਗੀਆਂ, ਕੰਪਿਊਟਰ ਕਲਾਸਿਸ, ਇੰਗਲਿਸ਼ ਦੀਆਂ, ਤੇ ਥੋੜੀ ਬਹੁਤੀ ਮੈਂ ਫ੍ਰੈਂਚ ਦੀ ਕਲਾਸ ਵੀ ਲਾਉਂਗੀ ਤੇ ਮੈਂ ਜਿਹੜਾ ਜੁਐਲਰੀ ਵਗੈਰਾ ਬਣਾਉਣੀ ਵੀ ਸਿਖਾਵਾਂਗੀ। ਸੋ ਮੈਂ ਕਹਿੰਦੀ ਆ ਕਿ ਪਲੀਜ਼ ਸਾਨੂੰ ਜੁਆਇਨ ਕਰੋ ਤੇ ਆਪੇ ਆ ਕੇ ਆਪਣਾ ਜਿਹੜਾ ਆ ਜੱਜਮੈਂਟ ਦਿਓ, and I wish my community and both of them.
ਹਾਂ ਕੁਲਦੀਪ ਜੀ, ਇੱਕ ਸਵਾਲ ਮੇਰਾ ਹੈ ਕਿ ਜਿਹੜੀਆਂ ਵੀ ਲੇਡੀਜ਼ ਇੱਥੇ ਆਉਣਗੀਆਂ ਜਾਂ ਜਿਹੜੀ ਵੀ ਤੁਹਾਡੀ ਸੁਵਿਧਾ ਲੈਣਗੀਆਂ, ਕੀ ਉਹਨਾਂ ਕੋਲ ਚਾਰਜ ਵੀ ਕਰੋਗੇ, ਪੈਸੇ ਵੀ ਚਾਰਜ ਕਰੋਗੇ ਕਿ ਜਾਂ ਫ੍ਰੀ ਕਾਸਟ ਹੈ?
ਹਾਂਜੀ। ਹਾਂਜੀ, ਹਾਂਜੀ। ਨਹੀਂ, ਕੋਈ ਇਸ ਵੋਲੰਟੀਅਰ, because ਇਹ ਬਹੁਤ ਚਲਾ ਰਹੇ ਆ, ਵੋਲੰਟੀਅਰ ਹੀ ਕੰਮ ਕਰ ਰਹੇ ਆ, ਬਹੁਤ ਵੱਡੇ ਉਪਰਾਲੇ ਤੇ ਕਰ ਰਹੇ ਆ, ਰਾਈਟ? ਸੋ ਲਾਈਕ ਇੱਥੇ ਲੋਕਾਂ ਨੂੰ ਫੂਡ ਵਗੈਰਾ ਵੀ ਦਿੱਤਾ ਜਾਂਦਾ, ਫੂਡ ਬੈਂਕ ਹੈਗੀ ਆ। ਸੋ ਇੱਥੇ ਐਜੂਕੇਸ਼ਨ ਤੇ ਕੰਪਿਊਟਰ ਸਿਖਾਏ ਜਾਂਦੇ ਆ, ਹੋਰ ਸੰਸਥਾਵਾਂ ਦੇ ਵੀ ਬਹੁਤ ਬਹੁਤ ਹੈਲਪ ਆ ਇੱਥੇ। ਤੁਸੀਂ ਆ ਕੇ ਆਪਣੇ ਆਪ ਤੁਸੀਂ ਦੇਖੋਗੇ ਕਿ ਤੁਹਾਨੂੰ ਕਿੰਨਾ ਫਰਕ ਲੱਗਦਾ। ਤੁਸੀਂ ਵੀ ਇਹਦੇ ਨਾਲ ਜੁੜੋ। ਕੋਈ ਆਪਣੇ ਆਪ ਜਿਹੜਾ ਵਿਹਲੇ ਬੈਠੇ ਆ ਆਪਾਂ, ਕਿ ਆਪਣੇ ਆਪ ਦਿਮਾਗ ਜਿਹੜਾ ਆ ਉਹ ਦੂਜੇ ਪਾਸੇ ਲਾਉਣ ਦੀ ਬਜਾਏ ਤੁਸੀਂ ਪੋਜ਼ਿਟਿਵ ਸਾਈਡ ਤੇ ਰੱਖੋ ਤੇ ਨਾਲੇ ਦੂਸਰਿਆਂ ਦਾ ਭਲਾ ਕਰੋ, ਤੇ ਇਹਦੇ ਵਿੱਚ ਬਹੁਤ ਖੁਸ਼ੀ ਮਿਲੂਗੀ। ਸਾਡਾ ਇਹ ਦੂਸਰਾ ਗਰੁੱਪ ਹੋ ਗਿਆ, ਸਾਡਾ ਪਹਿਲਾ।
ਕਿ ਤੁਸੀਂ ਪਹਿਲਾਂ ਵੀ ਇੱਕ ਗੋਲਡਨ ਗਰਲ ਗਰੁੱਪ ਚਲਾਉਂਦੇ ਹੋ, ਉਹਨਾਂ 'ਚ ਵੀ ਤੁਸੀਂ
ਹਾਂਜੀ, ਮੈਂ ਡਾਇਮੰਡ ਗਰਲ ਗਰੁੱਪ ਚਲਾਉਣੀ ਆ ਤੇ ਇੱਕ ਮੇਰਾ ਹੈਗਾ ਗੋਲਡਨ ਗਰੁੱਪ ਚੱਲਦਾ ਟੋਰਾਂਟੋ 'ਚ ਤੇ ਮੇਰਾ ਇੱਕ ਚੱਲਦਾ ਫਲੋਰੀਡਾ ਵਿੱਚ ਪਲੈਟੀਨਮ। ਹਾਂਜੀ, ਤੇ ਹਾਂਜੀ,
ਤੇ ਇਹ ਦੂਜਿਆਂ ਗਰੁੱਪਾਂ ਨਾਲੋਂ, ਜਿਵੇਂ ਹੋਰ ਵੀ ਸਾਡੀਆਂ ਇੱਥੇ ਲੇਡੀਜ਼ ਗਰੁੱਪ ਬਣਾਈ ਫਿਰਦੇ ਨੇ, ਜੈਂਟਸ ਗਰੁੱਪ ਬਣਾਏ ਨੇ, ਉਹਨਾਂ ਗਰੁੱਪਾਂ ਨਾਲੋਂ ਆਪਣੇ ਗਰੁੱਪ 'ਚ ਕੀ ਵਿਲੱਖਣਤਾ ਕੀ ਹੈ?
ਹਾਂਜੀ, ਹਾਂਜੀ।
ਇਹ
ਮੈਂ ਬਹੁਤ ਸੈਂਟਰਾਂ ਵਿੱਚ ਜੁਆਇਨ ਕੀਤਾ ਆਪ, ਤੇ ਮੈਂ ਉੱਥੇ ਇਦਾਂ ਬੈਠੀ ਸੀ ਕਿ ਜਿੱਦਾਂ ਮੈਂ ਜੇਲ੍ਹ 'ਚ ਬੈਠੀ ਹਾਂ, ਰਾਈਟ? ਮੈਂ ਫਿਰ ਇਹ ਸੋਚਿਆ ਕਿ ਮੇਰੀ ਜ਼ਿੰਦਗੀ ਦਾ ਇਹ ਆਖਰੀ ਪੇਜ ਹੈ, ਇਹ ਮੈਂ ਖੁਦ ਲਿਖਣਾ।
ਜਿਹੜਾ ਮੇਰੇ ਦਿਲ ਦੀ ਗੱਲ ਆ, ਜੇ ਮੈਂ ਉੱਥੇ ਬੋਲ ਨਹੀਂ ਸਕੀ, ਜੇ ਮੈਂ ਗਾ ਨਹੀਂ ਸਕੀ, ਜੇ ਮੈਂ ਕੁਝ ਕਹਿ ਨਹੀਂ ਸਕੀ, ਤੇ ਮੈਨੂੰ ਚੁੱਪ ਕਰਕੇ ਬੈਠਣਾ, ਆਪਣੇ ਘਰ 'ਚ ਹੀ ਬੈਠਾ। ਸੋ ਮੈਂ ਉਹ ਤੋਂ ਉੱਪਰ ਉੱਠ ਕੇ ਇਹ ਸੋਚਿਆ ਕਿ ਇਹ ਭੈਣਾਂ ਜੋ ਮਰਜ਼ੀ ਕਰਨ, ਜੋ ਮਰਜ਼ੀ ਬੋਲਣ, ਕੁਝ ਫਰਕ ਨਹੀਂ ਪੈਂਦਾ, ਰਾਈਟ? ਇੱਕ ਸਿਰਫ ਤੁਹਾਨੂੰ 2 ਸਕਿੰਟ ਲਈ ਚੁੱਪ ਰਹੋ, let them enjoy their life. ਜਦੋਂ ਤੁਸੀਂ ਕਿਸੇ ਲਈ ਕੁਝ ਕਰੋਗੇ, ਤੁਹਾਨੂੰ ਖੁਸ਼ੀ ਉਹ ਜਿਹੜੀ ਹੈ, ਤੁਹਾਨੂੰ ਅੰਦਰੋਂ ਤੁਹਾਨੂੰ ਆਪਣੇ ਆਪ ਬਲੇਸਿੰਗ ਮਿਲਦੀ ਆ ਤੇ ਤੁਹਾਨੂੰ ਖੁਸ਼ੀ ਮਿਲਦੀ ਆ। ਉਹਦੇ ਜਿੰਨਾ ਕੋਈ ਵੀ ਕੋਈ ਪ੍ਰਾਈਸਲੈਸ ਹੈਗਾ। ਸੋ ਮੇਰੇ ਇਹ ਚਾਹੁੰਦੀ ਆ ਕਿ ਕੋਈ ਕਿਸੇ ਨੂੰ ਪਾਗਲ ਨਾ ਕਹੋ। ਜਦੋਂ ਕੋਈ ਕਿਸੇ ਦੇ ਕੱਪੜਿਆਂ ਤੋਂ ਜੱਜ ਨਹੀਂ ਕਰੋ, ਉਹਦੇ ਰੰਗ ਤੋਂ ਜੱਜ ਨਹੀਂ ਕਰੋ, ਉਹਦੀ ਜਾਤ ਤੋਂ ਜੱਜ ਨਹੀਂ ਕਰੋ। ਹਰ ਇੱਕ ਨੂੰ ਤੁਸੀਂ ਪਿਆਰ ਨਾਲ ਬੁਲਾ ਕੇ ਦੇਖੋ ਤੇ ਤੁਹਾਨੂੰ ਪਿਆਰ ਹੀ ਮਿਲੂਗਾ। ਸੋ ਮੈਂ ਬਹੁਤ ਬਹੁਤ ਬਲੈਸਡ ਹਾਂ ਕਿ ਮੈਨੂੰ ਮੀਰੀਅਮ ਨੇ ਉਪਕਾਰ ਨਾਲ ਜੋੜਿਆ, ਉਪਕਾਰ ਤੇ ਅਸੀਂ ਹੁਣ ਰਿੰਦੀ ਮੇਰੀ ਫਰੈਂਡ, ਤਾਂ ਅਸੀਂ ਸਾਰੇ ਹੁਣ ਇਕੱਠੇ ਇੱਕ ਟੀਮ ਬਣ ਕੇ ਅਸੀਂ ਹੋਰ ਬਹੁਤ ਇਦਾਂ ਦੇ ਖੋਲਣੇ ਚਾਹੁੰਦੇ ਹਾਂ। So thank you so much ਲੈ ਭਾਜੀ, always you are there for us. So God bless you too. Okay, thank you.